ਅੱਜ ਐਸਡੀਐਮ ਦਫ਼ਤਰ ਦੇ ਬਾਹਰ ਕੁਝ ਸੱਜਣ ਖੜੇ ਨੇ ਆਪਣੇ, ਹਨਾ, ਤੇ ਆਪਾਂ ਗੱਲ ਕਰਦੇ ਆਂ ਵੀ ਕੀ ਮਸਲਾ ਇਹਨਾਂ ਦਾ। ਮੇਰੇ ਵਾਕਫ ਪੁਰਾਣੇ ਵੀ ਬਾਲਿਓ ਸਾਹਿਬ, ਸੰਦੀਪ ਹੋਣੀ ਖੜੇ ਨੇ, ਬਾਕੀ ਚਿਹਰੇ ਵੀ ਵਾਕਫ ਨੇ। ਬਾਲੇ ਸਾਹਿਬ, ਕੀ ਮਸਲਾ ਤੁਹਾਡਾ, ਕੀ ਚੱਕੀ ਫਿਰਦੇ ਹੋ, ਕੀ ਇਹ ਦਿਖਾਓ ਤਾਂ।
ਮਸਲਾ ਤਾਂ ਬਹੁਤ ਗੰਭੀਰ ਆ ਜੀ।
ਪਹਿਲਾਂ ਇਹ ਕੈਮਰੇ ਤੇ ਮਾੜਾ ਦਿਖਾ ਦਿਓ ਨਾ।
ਪਹਿਲਾਂ ਤਾਂ
ਐਂਟੀ ਕਰਪਸ਼ਨ ਫਰੰਟ ਰਜਿਸਟਰਡ ਹੈ ਨਾ?
ਹਾਂਜੀ ਹਾਂਜੀ।
ਕੋਈ ਨਹੀਂ, ਮੈਂ ਇਹਨੂੰ ਰੱਖਦਾ, ਤੁਸੀਂ ਸਿੱਧਾ ਰੱਖੋ। ਇਹ ਆਹ ਚੀਜ਼ ਆ ਗਈ ਜੀ। ਤੇ ਹਾਂਜੀ, ਹੁਣ ਜ਼ਬਾਨੀ ਚਾਨਣਾ ਪਾ ਲਓ ਤੇ ਕੀ ਚੀਜ਼ ਹੈ ਇਹ?
ਦੇਖੋ ਜੀ, ਇੱਕ ਤਾਂ ਇੰਤਕਾਲ ਆ ਛੱਬੀ ਸਤਾਸੀ ਮੇਰਾ ਤਬਾਦਲੇ ਦਾ, ਉਹ ਪੜਤ ਪਟਵਾਰ ਗੁੰਮ ਕਰਤੀ।
ਅੱਛਾ ਅੱਛਾ
ਜੋ ਜਿਸ ਪਾਸੇ ਮੁਲਾਜ਼ਮਾਂ ਦੇ ਦਸਤਖਤ ਹੁੰਦੇ ਨੇ, ਉਹ ਸਾਰਾ ਪਾਸਾ ਗਾਇਬ ਆ। ਉਹਦੇ ਪਿੱਛੇ ਸਾਡਾ ਡਿਸਪਿਊਟ ਬਹੁਤ ਜ਼ਿਆਦਾ ਵਧਿਆ ਹੋਇਆ।
ਜੀ।
ਮੈਂ ਲਗਾਤਾਰ ਦਰਖਾਸਤਾਂ ਦੇਈ ਜਾਂਦਾ, ਦਫ਼ਤਰਾਂ ਦੇ ਵਿੱਚ ਸ਼ੋਅ ਕੇਸ ਦੇ ਵਿੱਚ ਉਹ ਦਰਖਾਸਤਾਂ ਲੱਗੀ ਜਾਂਦੀਆਂ ਨੇ, ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ।
ਜੀ। ਅੱਛਾ,
ਉਹ ਉਸੇ ਕਾਰਨ ਮੇਰੀ ਲੰਮੇ ਸਮੇਂ ਤੋਂ ਬਹੱਤਰ ਤਿਹੱਤਰ ਕਨਾਲਾਂ ਜ਼ਮੀਨ ਖਾਲੀ ਪਈ ਆ। ਮੈਂ ਤਾਂ ਇਹ ਸਮਝਦਾ ਬਈ ਪ੍ਰਸ਼ਾਸਨ ਮੇਰਾ ਕਤਲ ਕਰਾਉਣਾ ਚਾਹੁੰਦਾ। ਜਦੋਂ ਵੀ ਮੈਂ ਦਰਖਾਸਤ ਦਿੰਦਾ, ਕੋਈ ਨਾ ਕੋਈ ਬਹਾਨਾ ਲਾ ਕੇ ਉਹਦੇ ਤੇ ਕਾਰਵਾਈ ਦਫ਼ਤਰ ਦਾਖਲ ਕਰ ਦਿੰਦੇ। ਜਿਵੇਂ
ਜਿਹੜੀ ਆਪਾਂ ਮੈਂ ਵਿੱਚ ਟੋਕ ਰਿਹਾ, ਜਿਹੜੀ ਤੁਸੀਂ ਕਤਲ ਦੀ ਗੱਲ ਕੀਤੀ ਆ, ਬਹੁਤ ਵੱਡਾ ਮੁੱਦਾ।
ਹਾਂਜੀ,
ਤੁਹਾਡਾ ਕਤਲ ਕਰਾਉਣ ਦੀ ਪ੍ਰਸ਼ਾਸਨ ਨੂੰ ਕੀ ਲੋੜ ਹੈ? ਤੁਸੀਂ ਪ੍ਰਸ਼ਾਸਨ ਕਿੰਨੀ ਕੀ ਵੱਡੀ ਉਹ ਕਰ ਰਹੇ ਹੋ?
ਜਿਹੜਾ ਇਹਦੇ ਤੇ ਜਦੋਂ ਪ੍ਰਸ਼ਾਸਨ ਕੰਮੇ ਨਹੀਂ ਕਰ ਰਿਹਾ, ਫਿਰ ਪ੍ਰਸ਼ਾਸਨ ਦੀ ਉਹ ਜ਼ਿੰਮੇਵਾਰੀ ਬਣਦੀ ਆ।
ਜੀ, ਫਿਰ ਡਿਪਰੈਸ਼ਨ ਜਾ ਕੇ ਮਰਨ ਦਾ ਖਤਰਾ ਹੈ, ਕਹੋ ਕਤਲ ਇੱਕ ਅਲੱਗ ਚੀਜ਼ ਹੋ ਗਈ
ਮੇਰੀ ਕਤਲ ਅਲੱਗ ਆ। ਮੈਂ ਤਾਂ ਕਹਿੰਦਾ ਵੀ ਹੁਣ ਤਾਂ ਪ੍ਰਸ਼ਾਸਨ ਮੈਨੂੰ ਲੱਗਿਆ ਵੀ ਇਹ ਖੁਦਕਸ਼ੀ ਉਹ ਕਰ ਲੂ, ਵੀ ਅਸੀਂ ਇੰਨਾ ਤੰਗ ਕਰ ਰਹੇ ਹਾਂ। ਮੇਰੇ ਜੋ ਜ਼ਮੀਨ ਮੇਰੀ ਠੇਕੇ ਤੇ ਬਾਹਰ ਰਿਹਾ, ਪਹਿਲਾਂ ਉਹਨੇ ਇਕੱਤੀ ਦਸ ਸੋਲਾਂ ਨੂੰ ਦਰਖਾਸਤ ਦਿੱਤੀ ਵੀ ਮੈਨੂੰ ਫਲਾਣੇ ਫਲਾਣੇ ਬੰਦੇ, ਮੈਂ ਫਲਾਣੇ ਬੰਦੇ ਤੋਂ ਜ਼ਮੀਨ ਠੇਕੇ ਤੇ ਲਈ ਆ, ਉਹ ਬੰਦੇ ਮੈਨੂੰ ਜ਼ਮੀਨ ਨਹੀਂ ਵਾਹੁਣ ਦਿੰਦੇ।
ਜੀ। ਕਿਹੜੇ ਏਰੀਆ ਜ਼ਮੀਨ ਹੈ ਤੁਹਾਡੀ ਇਹ?
ਮੇਰੀ ਪਿੰਡ ਬਾਲਿਓਂ ਆ ਜੀ।
ਬਾਲਿਓ।
ਬਕਾਇਦਾ ਨੰਬਰ ਪਾ ਕੇ ਉਹਨੇ ਡਿਪਟੀ ਕਮਿਸ਼ਨਰ ਸਾਹਿਬ ਦੇ ਫੇਰ ਦਰਖਾਸਤ ਦੇ ਦਿੱਤੀ।
ਅੱਛਾ
ਡਿਪਟੀ ਕਮਿਸ਼ਨਰ ਸਾਹਿਬ ਨੇ ਐਸਡੀਐਮ ਸਮਰਾਲਾ ਰਾਹੀਂ ਉਹਦੀ ਇਨਕੁਆਇਰੀ ਕਰਾਉਣ ਵਾਸਤੇ ਡਿਪਟੀ ਸਮਰਾਲਾ ਨੂੰ ਭੇਜਤੀ। ਡਿਪਟੀ ਸਮਰਾਲਾ ਨੇ ਐਸਐਚਓ ਸਮਰਾਲਾ ਨੂੰ ਭੇਜਤੀ। ਐਸਐਚਓ ਸਮਰਾਲਾ ਨੇ ਪਹਿਲਾਂ ਤਾਂ ਉਹ ਇੱਕ ਜੋਗਿੰਦਰ ਸਿੰਘ ਏਐਸਆਈ ਆ, ਡੂਢ ਸਾਲ ਉਹਨੇ ਦਰਖਾਸਤ ਦੱਬ ਰੱਖੀ, ਡੂਢ ਸਾਲ।
ਅੱਛਾ, ਜੋਗਿੰਦਰ ਦਾ ਬਹੁਤ ਦੇਰ ਪਹਿਲਾਂ ਸੀ ਇੱਥੇ।
ਹਾਂਜੀ, ਬਹੁਤ ਚਿਰ ਪਹਿਲਾਂ ਦੀ, ਉਹ ਅੱਠ ਸਾਲ ਦੀ ਉਹ ਗੱਲ ਕਰ ਰਿਹਾ ਮੈਂ, ਜ਼ਮੀਨ ਖਾਲੀ ਪਈ ਆ ਅੱਠ ਸਾਲ ਦੀ ਲਗਾਤਾਰ, ਕੋਈ ਕੇਸ ਨਹੀਂ, ਕੋਈ ਕੁਛ ਨਹੀਂ।
ਅੱਛਾ,
ਪੁਲਿਸ ਉਹਦੇ ਤੇ ਰਿਪੋਰਟ ਕਰਦੀ ਆ ਬਈ ਜ਼ਮੀਨ ਤੇ ਕੇਸ ਚੱਲਦਾ, ਤੇ ਜੋ ਰਿਪੋਰਟ ਦੂਜੀ ਪਾਰਟੀ ਕਹਿੰਦੀ ਆ ਵੀ ਜੋ ਅਦਾਲਤ ਫੈਸਲਾ ਕਰੂ ਅਸੀਂ ਉਹਦੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ, ਜਦੋਂ ਕਿ ਪੁਲਿਸ ਰਿਪੋਰਟ ਕਰਦੀ ਆ ਉਹਦੇ ਤੇ ਵੀ ਜ਼ਮੀਨ ਤੇ ਕੇਸ ਚੱਲਦਾ। ਮੈਂ ਫੇਰ ਇੱਕ ਦਰਖਾਸਤ ਅੱਠ ਦੋ ਤੇਈ ਨੂੰ ਦਿੱਤੀ ਸੀ ਵੀ ਮੈਨੂੰ ਦੱਸਿਆ ਜਾਵੇ ਵੀ ਮੇਰਾ ਕਿਹੜੇ ਕੋਰਟ 'ਚ ਕੇਸ ਚੱਲਦਾ ਜਾਂ ਕਿਹੜੇ ਰੈਵਨਿਊ ਦੇ ਕੇਸ ਚੱਲਦਾ, ਵੀ ਮੇਰੇ ਮੁਤਾਬਕ ਤਾਂ ਕੋਈ ਕੇਸ ਨਹੀਂ ਚੱਲਦਾ। ਹੁਣ ਉਹ ਮੇਰੀ ਦਰਖਾਸਤ ਡਿਪਟੀ ਸਮਰਾਲੇ ਦੇ ਉਸ ਤਰ੍ਹਾਂ ਹੀ ਦੱਬੀ ਪਈ ਆ।
ਜੀ, ਅੱਜ ਦੀ ਤਰੀਕ ਕੀ ਆ? ਅੱਜ ਲਈ ਤੁਸੀਂ ਐਸਡੀਐਮ ਦਫ਼ਤਰ ਦੇ ਬਾਹਰ ਖੜੇ ਹੋ।
ਇਹੀ ਕਹਿੰਦੇ ਆ ਵੀ ਜਿਹੜੇ ਸਾਡੇ
ਆ ਅੱਜ ਤਰੀਕ ਕਿੰਨੀ ਆ? ਵਾਲਾ ਤਰੀਕ ਤੇ ਵੀ ਅੱਜ ਗੌਰ ਪਾਓ ਵੀ ਅੱਜ
ਅੱਜ ਤੇਈ ਤਰੀਕ ਆ ਜੀ, ਚੌਵੀ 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 ਛੇ
ਚੌਵੀ ਛੇ ਚੌਵੀ ਚੌਵੀ ਛੇ ਚੌਵੀ।
ਛੇ, ਹਾਂ, ਚੌਵੀ ਸੇ ਚੌਵੀ, ਠੀਕ ਠੀਕ। ਤੇ ਸੰਦੀਪ, ਆਪਣਾ ਕੀ ਕਹਿਣਾ ਇਸ ਚੀਜ਼ ਦੇ ਉੱਤੇ ਵੀ ਕੀ ਚੱਕਰ ਆ?
ਇਹ ਤਾਂ ਸਾਡਾ ਤਾਂ ਮਸਲਾ ਹੀ ਹੈ ਜੀ, ਲੰਬੇ ਸਮੇਂ ਤੋਂ ਜਥੇਬੰਦੀਆਂ ਬਾਰ-ਬਾਰ ਇਸ ਗੱਲ ਦੀ ਮੰਗ ਕਰ ਰਹੀਆਂ ਸਨ ਵੀ ਐਸਡੀਐਮ ਸਮਰਾਲਾ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਦਰਖਾਸਤਾਂ ਨੇ ਜਾਂ ਮਸਲੇ ਨੇ ਜਿਹੜੇ ਲਟਕ ਰਹੇ ਨੇ, ਜਿਵੇਂ ਜਥੇਦਾਰ ਅਮਰਜੀਤ ਸਿੰਘ ਜੀ ਬਾਲਿਓ ਦੇ ਗੁੰਮ ਕੀਤੇ ਇੰਤਕਾਲ ਦਾ ਮਾਮਲਾ। ਉਸ ਤੋਂ ਬਾਅਦ ਇੱਥੇ ਐਸਡੀਐਮ ਸਾਹਿਬ ਦੀ, ਜਿਹੜੇ ਮੌਜੂਦਾ ਐਸਡੀਐਮ ਸਾਹਿਬ ਨੇ, ਉਹਨਾਂ ਦੀ ਤਾਂ ਲਗਾਤਾਰ ਘੱਟ ਹਾਜ਼ਰੀ, ਗੈਰ ਹਾਜ਼ਰੀ ਹੁਣ ਵੀ ਤੁਸੀਂ ਦੇਖ ਸਕਦੇ ਹੋ।
ਹੁਣ ਟਾਈਮ ਕਿੰਨਾ ਹੋ ਗਿਆ? ਤੁਹਾਡੀਆਂ ਘੜੀਆਂ ਟਾਈਮ ਦੇਖੋ ਮਾੜਾ ਜਿਹਾ ਆਪਣੇ।
ਹੁਣ ਇੱਕ ਵੱਜਣੇ ਵਾਲਾ
ਇੱਕ ਵਜਣੇ ਵਾਲਾ,
ਤੇ ਹੁਣ ਤੁਸੀਂ ਐਸਡੀਐਮ ਸਾਹਿਬ ਨੂੰ ਮਿਲੇ?
ਤੇ ਐਸਡੀਐਮ ਸਾਹਿਬ ਤਾਂ ਹੈ ਹੀ ਨਹੀਂ ਇੱਥੇ, ਜ਼ਿਆਦਾਤਰ ਹੁੰਦੇ ਹੀ ਨਹੀਂ, ਲਗਾਤਾਰ ਪੰਜ ਦਿਨ
ਲਗਾਤਾਰ ਪੰਜ ਦਿਨ ਤੋਂ ਹੈ ਹੀ ਨਹੀਂ ਅਗਲਾ ਪਿਛਲਾ
ਨਹੀਂ,
ਤੋਂ
ਹਫਤਾ ਤੋਂ
ਹੋ ਸਕਦਾ ਕਿਤੇ ਮੀਟਿੰਗ 'ਚ ਹੁਣ ਕੋਈ ਖਾਸ ਕੰਮ 'ਚ
ਨਹੀਂ ਹੈਗੇ,
ਨਾ ਜੀ ਨਾ ਮੀਟਿੰਗ ਆ, ਕਮਾਲ
ਬੈਠਾ।
ਮੈਨੂੰ ਨਹੀਂ ਲੱਗਦਾ ਜੀ, ਲਗਾਤਾਰ ਪੰਜ ਦਿਨ ਹੋ ਗਏ।
ਦੀ ਗੱਲ ਆ।
ਤੇ ਉਸ ਤੋਂ ਇਲਾਵਾ ਤੇ ਇੱਥੇ ਚੋਣਾਂ ਦੇ ਸਮੇਂ ਸ਼ਰਾਬ ਫੜੀ ਗਈ ਮਾਛੀਵਾੜੇ ਤੋਂ, ਉਹ ਵੱਡੀ ਪਾਰਟੀ ਦੀ ਫੜੀ ਗਈ, ਇਸ ਦਫ਼ਤਰ ਦੀ ਮਿਲੀ ਭੁਗਤ ਨਾਲ ਉਹ ਗਰੀਬ ਬੰਦੇ ਤੇ, ਇੱਕ ਆਮ ਮਜ਼ਦੂਰ ਤੇ, ਦਿਹਾੜੀਦਾਰ ਮਜ਼ਦੂਰ ਤੇ ਪਰਚਾ ਦੇ ਦਿੱਤਾ। ਉਸ ਤੋਂ ਇਲਾਵਾ ਇੱਥੇ ਬਹੁਤ ਸਾਰੇ ਕਰਮਚਾਰੀ ਨੇ ਜਿਹੜੇ ਲੰਬੇ ਸਮੇਂ ਤੋਂ ਤਾਇਨਾਤ ਨੇ। ਤੇ ਇਸ ਤੋਂ ਇਲਾਵਾ ਜਿਹੜਾ ਐਸਡੀਐਮ ਸਾਹਿਬ ਦਾ ਵਤੀਰਾ, ਉਹ ਬੜਾ ਜਾਤੀ ਵਿਤਕਰੇ ਵਾਲਾ, ਉਹਦੇ ਬਹੁਤ ਸਾਰੇ ਮਸਲੇ ਨੇ ਜਿਹੜੇ ਅਸੀਂ ਅਠਾਈ ਤਰੀਕ ਨੂੰ ਜਨਤਾ ਦੇ ਸਾਹਮਣੇ ਦੱਸਾਂਗੇ।
ਜਾਤੀ ਵਤਕੀਰਾ ਮਤਲਬ ਸਮ- ਸਮਝੇ ਸਮਝਾਓ।
ਜਾਤੀ ਵਿਤਕਰਾ, ਮੁਲਾਜ਼ਮਾਂ ਨਾਲ ਜਾਤੀ ਵਿਤਕਰਾ। ਇੱਥੇ ਪਹਿਲਾਂ ਦੋ ਮੁਲਾਜ਼ਮ ਸੀ, ਉਹਨਾਂ ਨੂੰ ਬੜਾ ਖੱਜਲ ਖੁਆਰ ਕੀਤਾ ਗਿਆ, ਉਹਨਾਂ ਨੇ ਐਮਐਲਏ ਸਾਹਿਬ ਤੱਕ ਵੀ ਪਹੁੰਚ ਕਰੀ। ਤੇ ਅਸੀਂ ਤਾਂ ਪਹਿਲਾਂ ਹੀ ਐਸਡੀਐਮ ਸਾਹਿਬ ਦੇ ਖਿਲਾਫ ਚੋਣ ਕਮਿਸ਼ਨ ਨੂੰ ਲਿਖ ਚੁੱਕੇ ਸੀ ਵੀ ਇਹਨਾਂ ਸਮੇਂ ਨਿਰਪੱਖ ਚੋਣਾਂ ਨਹੀਂ ਹੋ ਸਕਦੀਆਂ। ਉਹਦਾ ਨਤੀਜਾ ਇਹ ਨਿਕਲਿਆ ਕਿ ਮਾਛੀਵਾੜੇ ਵਿੱਚ ਸ਼ਰਾਬ ਵੰਡੀ ਗਈ ਚੋਣਾਂ ਦੇ ਸਮੇਂ, ਇੱਕ ਵੱਡੀ ਪਾਰਟੀ ਉੱਤੇ ਦੋਸ਼ ਲੱਗਿਆ, ਐਮਸੀ ਉੱਤੇ ਦੋਸ਼ ਲੱਗਿਆ। ਐਮਸੀ ਨੂੰ ਫੜਨ ਦੀ ਬਜਾਏ, ਸ਼ਰਾਬ ਦੇ ਵੱਡੇ ਸਮਗਲਰਾਂ ਨੂੰ ਫੜਨ ਦੀ ਬਜਾਏ ਇੱਕ ਗਰੀਬ ਬੰਦੇ ਦੇ ਉੱਤੇ ਪਰਚਾ ਦੇ ਕੇ ਉਹਨੂੰ ਅੰਦਰ ਕਰਤਾ।
ਨਹੀਂ, ਮੈਂ ਕਹਿੰਦਾ ਵੀ ਆਪਣਾ ਦੇਖੋ ਮਾਹੌਲ ਜਿੰਨਾ ਵਧੀਆ ਵਾ, ਸਾਰੇ ਸੰਵਿਧਾਨ ਨੂੰ ਮੰਨਦੇ ਨੇ, ਸ਼ਰਾਬ ਤਾਂ ਕਿਤੇ ਚੱਲਦੀ ਨੀ ਗੀ।
ਹਾਂਜੀ ਬਿਲਕੁਲ ਜੀ, ਉਹਦੀ ਐਫ ਆਈ ਆਰ ਹੋਈ ਆ ਮਾਛੀਵਾੜਾ ਸਾਹਿਬ ਚ ਬਿਲਕੁਲ ਬਿਲਕੁਲ ਵੋਟਾਂ ਸ਼ਰਾਬ ਵੰਡਣ ਦਾ ਐਕਟ ਲੱਗਿਆ, ਜਿਹੜਾ ਇੱਕ ਸਪੈਸ਼ਲ ਐਕਟ ਬਣਿਆ ਹੋਇਆ ਵੋਟਾਂ ਲਈ, ਉਹ ਐਕਟ ਲੱਗਿਆ।
ਅੱਛਾ, ਉਹ ਚ ਲਿਖਿਆ ਵੀ ਵੋਟਾਂ 'ਚ ਸ਼ਰਾਬ ਵੰਡਦਾ ਫੜਿਆ ਗਿਆ।
ਪਰ ਐਕਟ ਇੱਥੇ ਦੇ ਦਫ਼ਤਰ ਦੀ ਮਿਲੀ ਭੁਗਤ ਦੇ ਨਾਲ ਜਿਹੜੇ ਬੰਦਿਆਂ ਤੇ ਲੱਗਣਾ ਚਾਹੀਦਾ ਸੀ, ਸਮਰਾਲਾ ਐਸਡੀਐਮ ਦਫ਼ਤਰ ਦੀ ਮਿਲੀ ਭੁਗਤ ਦੇ ਨਾਲ ਜਿਹੜੇ ਬੰਦਿਆਂ ਤੇ ਉਹ ਐਕਟ ਲੱਗਣਾ ਸੀ ਉਹਨਾਂ ਤੇ ਲੱਗਿਆ ਨਹੀਂ, ਇੱਕ ਆਮ ਮਜ਼ਦੂਰ ਦੇ ਉੱਤੇ ਉਹਦੇ ਉੱਤੇ ਲਾਤਾ ਐਕਟ ਵੀ ਇਹ ਸ਼ਰਾਬ ਵੰਡਦਾ ਸੀ।
ਕਿੱਥੇ ਦੇ ਦਫ਼ਤਰ ਦੀ?
ਉਹਦੀ ਕੀ ਮਜਾਲ ਇੱਕ ਦਿਹਾੜੀਦਾਰ ਬੰਦੇ ਦੀ ਉਹ ਸ਼ਰਾਬ ਬਾਅਦ ਕਹਿੰਦਾ ਜੀ ਠੇਕੇ ਤੋਂ ਲੈ ਕੇ ਵੰਡਦਾ ਸੀ, ਜਦ ਕਿ ਚੋਣਾਂ ਦੇ ਸਮੇਂ ਉਸ ਦਿਨ ਠੇਕੇ ਬੰਦ ਸੀ।
ਸੋ ਇਸ ਕਰਕੇ ਜਿਹੜੀ ਬ੍ਰਾਂਡ ਉਹਦੇ ਕੋਲੇ ਫੜੀ ਗਈ, ਉਹ ਬ੍ਰਾਂਡ ਠੇਕੇ ਤੇ ਹੈ ਹੀ ਨਹੀਂ।
ਕਿਹੜਾ ਬ੍ਰਾਂਡ ਸੀਗਾ ਉਹ?
ਉਹ ਇੱਕ ਵੱਖਰਾ ਜਿਹਾ ਬ੍ਰਾਂਡ, ਹੁਣ ਮੈਨੂੰ ਨਾਂ ਚੇਤੇ ਨਹੀਂ ਉਹਦੇ ਤੇ।
ਨਹੀਂ, ਹੁਣ ਦਰਸ਼ਕਾਂ ਨੂੰ ਨਾਂ ਤਾਂ ਦੱਸ ਦਿਓ ਬ੍ਰਾਂਡ ਦਾ, ਹੋ ਸਕਦਾ ਮੇਰੇ ਵਰਗੇ ਮੰਗਾ ਲਵੇ।
ਹਾਂ, ਉਹ ਉਹ ਮੈਨੂੰ ਉਸ ਗੱਲ ਦਾ ਖਿਆਲ ਹਲੇ ਪੂਰਾ ਨਹੀਂ ਪਤਾ, ਪਰ ਜਿਹੜੀ ਅਸਲ ਗੱਲ ਆ ਉਹ ਬਕਾਇਦਾ ਉਹਦੇ ਵਿੱਚ ਲਿਖਿਆ।
ਬ੍ਰਾਂਡ ਆਪਣੇ ਪੰਜਾਬ ਦੇ ਵਿੱਚ ਚੱਲਦਾ?
ਨਹੀਂ, ਉਹ ਪੰਜਾਬ।